ਸਦਾਰ ਰਵਨੀਸ਼ ਸਿੰਘ ਬਿੱਟੂ ਜਾਂਦਾ ਮੇਰਾ ਖਿਆਲ ਹੈ ਕਿ ਇੰਨੇ ਨਾ ਸਮਝੀ ਦੇ ਮਾਲਕ ਨੇ ਤੇ ਜਾਂ ਇੰਨੇ ਹੁਸ਼ਿਆਰ ਸਮਝਦੇ ਨੇ ਕਿ ਲੋਕ ਉਹਨਾਂ ਨੂੰ ਸਮਝ ਲੈਣਗੇ ਪੰਜਾਬ ਦਾ ਮਾਹੌਲ ਕਾਂਗਰਸ ਨੇ ਖਰਾਬ ਕੀਤਾ ਆਪਰੇਸ਼ਨ ਬਲੂ ਸਟਾਰ ਕਰਕੇ ਤੇ ਉਸ ਵੇਲੇ ਇਹ ਕਾਂਗਰਸ ਦੇ ਕਰਿੰਦੇ ਸੀ ਇਹ ਜ਼ਿੰਮੇਵਾਰ ਨਹੀਂ ਬਿੱਟੂ ਜੀ ਅੱਜ 40 ਸਾਲ ਬਾਅਦ ਆਪਰੇਸ਼ਨ ਬਲੂ ਸਟਾਰ ਨੂੰ ਕਹਿ ਰਹੇ ਨੇ ਮੈਂ ਤਾਂ ਇਹਨਾਂ ਨੂੰ ਕਹਿੰਦਾ ਆਪਣੇ ਪਹਿਲਾਂ ਇਹਨਾਂ ਦੇ ਭਰਾ ਭਤੀਜੇ ਜਿਹੜੇ ਕਾਂਗਰਸ ਬੈਠੇ ਉਹਨਾਂ ਤੋਂ ਵੀ ਕੋਈ ਕਾਪਾਨ ਬਿਆਨ ਦਵਾ ਦੇਣਾ ਇਹ ਆਪਰੇਸ਼ਨ ਬਲੂ ਸਟਾਰ ਕਾਂਗਰਸੀ ਦੇ ਰੇਣ ਸੀਗੀ ਜਿਹਦੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਤੇ ਦੂਸਰੀ ਗੱਲ ਜਿੰਨੇ ਝੂਠੇ ਪੁਲਿਸ ਮੁਕਾਬਲੇ ਹੋਏ ਆ ਸਾਰੇ ਸਰਦਾਰ ਬਿਆਨ ਸਿੰਘ ਵੇਲੇ ਹੋਏ ਜਿਹਦੇ ਕਰਕੇ ਅੱਜ ਉਹ ਪੁਲਿਸ ਅਫਸਰ ਵਿਚਾਰੇ ਸਜ਼ਾਾਂਵਾਂ ਭੁਗਤਦੇ ਪਏ ਨੇ ਕਿਉਂਕਿ ਸਰਦਾਰ ਬਿਆਨ ਸਿੰਘ ਵੇਲੇੁਰਦੇਵ ਸਿੰਘ ਕੌਕੇ ਦਾ ਕਤਲ ਹੋਇਆ ਜਦੋਂ ਚੀਫ ਮਿਨਿਸਟਰ ਸੀਗੇ ਇਹ ਇਹ ਲੋਕ ਆਦਾ ਕ੍ਰੈਡਿਟ ਲੈਂਦੇ ਨੇ ਤਿੰਨ ਵਾਰ ਮੈਂਬਰ ਪਾਰਲੀਮੈਂਟ ਦਾ ਰੰਗ ਬਾਣ ਕੇ ਕਾਂਗਰਸ ਦੇ ਸਿਰ ਤੋਂ ਦਾਦਾ ਜੀ ਮੁੱਖ ਮੰਤਰੀ ਪੰਜਾਬ ਦੇ ਕਾਂਗਰਸ ਦੇ ਸਿਰੋਂ ਬਣ ਕੇ ਤਾਇਆ ਜੀ ਵਜ਼ੀਰ ਬਣ ਕੇ ਭੂਆ ਜੀ ਮੰਤਰੀ ਬਣ ਕੇ ਭਰਾ ਵਜ਼ੀਰ ਬਣਾਰ ਕੇ ਛੋਟਾ ਭਰਾ ਡੀਐਸਪੀ ਬਣ ਕੇ ਇਹ ਹਲੇ ਵੀ ਭੁੱਖ ਨਹੀਂ ਮਿਟੀ ਤਾਂ ਫਿਰ ਇਹਨਾਂ ਦੀ ਭੁੱਖ ਤਾਂ ਰੱਬ ਵੀ ਨਹੀਂ ਲਾ ਸਕਦਾ ਪਰ ਹੁਣ ਗਮਨੀ ਸਿੰਘ ਬਿੱਟੂ ਤਾਰੀਫ਼ ਬੜੀ ਕਰ ਰਹੇ ਨੇ ਬੀਜੇਪੀ ਦੇ ਦੇਖੋ ਜੀ ਇਹ ਇਹ ਇਹਨਾਂ ਦਾ ਬਿੜ ਤਾਰੀਫ਼ ਦਾ ਤਾਂ ਇਹਨਾਂ ਦਾ ਸੁਣ ਲੋ ਇਹ ਤਾਂ ਬਿਨਾ ਕੰਗਣ ਦੇ ਲੋਟੇ ਨੇ ਇਹਨਾਂ ਦਾ ਪਤਾ ਹੀ ਨਹੀਂ ਕੋ ਲੋ ਕੀ ਕਰ ਦੇਣ ਇੱਕ ਵਾਰ 4 ਸਾਲ ਦੇ ਵਿੱਚ ਮੋਦੀ ਸਾਹਿਬ ਨੇ ਮੂੰਹ ਦਿਖਾਇਆ ਪੰਜਾਬ 'ਚ ਇੱਕ ਵੀ ਕੋਈ ਪ੍ਰੋਜੈਕਟ ਸਾਡਾ ਲੁਧਿਆਣਾ ਹੈ ਅੰਮ੍ਰਿਤਸਰ ਜਲੰਧਰ ਕਿਤੇ ਵੀ મોદી ਸਾਹਿਬ ਇੱਕ ਵੀ ਵਾਰ ਉਹਨਾਂ ਨੇ ਦਰਸ਼ਨ ਦਿੱਤਾ ਪੰਜਾਬ ਨੂੰ ਹੁਣ ਅੰਰਾਜਾ ਲਾਲੋ ਕਿ ਜਿਹੜਾ ਬਿੱਟੂ ਥੋੜੇ ਦਿਨ ਪਹਿਲਾਂ ਆਹ ਕਹਿੰਦਾ ਸੀ ਜਾ ਹੁਣ ਬਿੱਟੂ ਕੀ ਪਤਾ ਨਹੀਂ ਯਾ ਤਾਂ ਕਈ ਦਫਾ ਇਹ ਹੁੰਦੀ ਹੈ ਦੇਖੋ ਮੈਡੀਕਲ ਪ੍ਰੋਬਲਮ ਆ ਜਾਂਦੀ ਹੈ ਅਗਲੇ ਪੁਰਾਣੀ ਯਾਦਾਂ ਸਤੇ ਭੁੱਲ ਜਾਂਦੀ ਹੈ ਇਹ ਪੁਰਾਣੀਆਂ ਅਗਲਾ ਭੁੱਲ ਕੇ ਹਾਂਜੀ ਤੇ ਉਹ ਕਈ ਦਫਾ ਕੋਈ ਜਰਕ ਲੱਗਦਾ ਹੈਗਾ 6 ਵਜ ਦੀ ਇਹਨੇ ਤੇ ਪੁਰਾਣੀਆਂ ਅਗਲਾ ਭੁੱਲ ਕੇ ਨਵੀਆਂ ਛੱਡਣ ਲੱਗ ਪੈਂਦੇ ਆ ਜਾ ਤਾਂ ਬਿੱਟੂ ਜੀ ਦਾ ਉਹ ਹਾਲਤਾ ਤੇ ਹੁਣ ਜੇ ਤੁਸੀਂ ਕੱਲ ਦਾ ਕੋ ਵੈਲਕਮ ਹੈ ਕੋਈ ਵੈਲਕਮ ਸੀਗਾ ਜਿਆਦੇ ਹੈ ਬੀਜੇਪੀ ਦੇ ਦਫ਼ਤਰ ਪਹੁੰਚੇ ਸਾਰਾ ਜੋਰ ਲਾ ਕੇ 150 ਬੰਦਾ ਸੀਗਾ ਜਿਹਦੇ ਜੋ 60 ਪੁਲਿਸ ਵਾਲੇ ਸੀਗੇ ਲੁਧਿਆਣੇ ਦੀ ਬੀਜੇਪੀ ਤਿੰਨ ਬੰਦੇ ਹੀ ਆ ਸਿਰਫ ਉਹ ਤਾਂ ਵਿਚਾਰੇ ਮਜਬੂਰੀ ਨੂੰ ਨੌਕਰੀ ਕਰਦੇ ਆ ਕਿਸੇ ਦਾ ਬੀਜੇਪੀ ਨੂੰ ਪੁੱਛ ਲਓ ਇਹ ਕੋਈ ਰਾਜੀ ਨਹੀਂ ਉਹ ਕਹਿੰਦੇ ਸਾਡੇ ਸਿਰ ਤੇ ਐਵੇਂ ਲਿਆ ਬਿਠਾਇਆ ਬਗਾਨਾ ਕੀ ਲੱਗਦਾ ਲੱਗ ਕੇ ਬੀਜੇਪੀ ਚ ਜਿਹੜੇ ਗਏ ਨੇ ਇਹ ਇਹਨਾਂ ਨੂੰ ਲੈ ਕੇ ਜਾਣ ਦੇ ਜਾਣਾ ਕਰੈਡਿਟ ਆ ਉਹ ਕਿੰਨੂੰ ਮਿਲਣਾ ਚਾਹੀਦਾ ਦੇਖੋ ਉਹ ਤਾਂ ਬਿੱਟੂ ਨੂੰ ਤਾਂ ਅਕਾਲੀ ਦਲ ਨੂੰ ਮੱਥਾ ਟੇਕਣਾ ਚਾਹੀਦਾ ਜੇ ਅਸੀਂ ਸਮਝੌਤਾ ਕਰ ਲੈਂਦੇ ਇਹਨਾਂ ਨੂੰ ਕਿ ਇਹ ਨਹੀਂ ਪੁੱਛਣਾ ਸੀ ਕੁੱਟੀਆਂ ਦੇ ਭਾਅ ਵੀ ਨਹੀਂ ਸੀ ਪੁੱਛਣਾ ਇਹ ਤਾਂ ਅਸੀਂ ਉਹਨਾਂ ਨੂੰ ਖੁਸ਼ਤ ਕੀਤੀ ਹੈ ਤੇ ਉਸ ਤੋਂ ਬਾਅਦ ਫਿਰ ਉਹ ਇਹਨਾਂ ਦੇ ਮਗਰ ਪਏ ਨੇ ਕੰਨ ਮਤਲਬ ਸਰ ਗੱਲ ਪਹਿਲੀ ਚੱਲ ਰਹੀ ਸੀ ਇਹਨਾਂ ਦੀ ਹਾਂਜੀ ਬੀਜੇਪੀ ਨਾਲ ਗੱਲ ਪਹਿਲੀ ਚੱਲ ਨਹੀਂ ਨਹੀਂ ਗੱਲ ਨਹੀਂ ਜੋ ਮੈਨੂੰ ਕੱਲ ਚੰਡੀਗੜ੍ਹ ਪਤਾ ਲੱਗਿਆ ਕਿ ਜਿਸ ਦਿਨ ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਦੀ ਫਲੋਰ ਤੇ ਕਿਹਾ ਨਾ ਕਿ ਮੈਂ ਰਾਜਵਾਨੇ ਨੂੰ ਜਿਹੜਾ ਜਿਹੜਾ ਮਾਫੀ ਨਹੀਂ ਮੰਗਦਾ ਛੱਡਣ ਨੂੰ ਤਿਆਰ ਨਹੀਂ ਉਸੇ ਦਿਨੇ ਜਾ ਕੇ ਅਮਰ ਸਾਹਿਬ ਜੀ ਨੂੰ ਮਿਲ ਕੇ ਆਇਆ ਮੱਥਾ ਟੇਕਿਆ ਤੇ ਕਹਿਣ ਲੱਗਾ ਕਿ ਜੀ ਸੋ ਮਨਮੋਹ ਸਿੰਘ ਤਰਨੂੰ ਛੱਡਣ ਨੂੰ ਫਿਰਦਾ ਸੀ ਤੁਸੀਂ ਐਸ ਸਵਾਦ ਕਰਤਾ ਮੇਰਾ ਜੋ ਮੁੱਲ ਪਾਉਂਗੇ ਮੈਂ ਲੈ ਲਊਂਗਾ ਜੀ ਮੈਂ ਤੁਹਾਡਾ ਤਾਂ ਪਿਆਰਾ ਜੀ ਇਹ ਉਹਦੋਂ ਕਹਿਆ ਸੀ ਪਰ ਉਹ ਕਿਉਂਕਿ ਸਾਡੇ ਨਾਲ ਝਾਅ ਕੇ ਰੱਖਦੇ ਸੀ ਇਸ ਕਰਕੇ ਉਹਦੋਂ ਗੱਲ ਨਾ ਬਣੀ ਜਦ ਅਸੀਂ ਫਿਰ ਕਹਿਤਾ ਕਿ ਭਈ ਸਾਡੀ ਤੁਹਾਡੀ ਬਣਣੀ ਨਹੀਂ ਗਈ ਫਿਰ ਉਹਨਾਂ ਨੂੰ ਆਲੇ ਦੁਆਲੇ ਦਾ ਮਾਲ ਖਰੀਦਣਾ ਪਿਆ ਤੇ ਉਹ ਮਾਲ ਸੇ ਫੋਰ ਸੇਲ ਆਲੇ ਸੀ ਜਿਹੜੇ ਪਹਿਲੀ ਲਾਈਨ 'ਚ ਚਲੇ ਤਨ ਮਤਲਬ ਜੀ ਰਮੇਸ਼ ਸਿੰਘ ਬਿੱਟੂ ਗਏ ਤੇ ਕੰਮ ਦੇ ਜਿਹੜਾ ਗੱਠ ਜੋੜਿਆ ਭਾਜ ਭਾਤੇ ਕਾਲੇ ਲ ਜਿਹੜੀ ਬੀਜੇਪੀ ਦੀ ਘਪਰਾਟ ਸੀ ਆ ਜਿਹੜੇ ਸਾਰੇ ਡਿਫੈਕਟਰਾਂ ਨੂੰ ਟਿਕਟਾਂ ਦਿੱਤੀਆਂ ਦੇਖੋ ਨਹੀਂ ਅਗਲਾ ਆਪਣੇ ਕੈਡਰ ਨੂੰ ਟਿਕਟ ਦਿੰਦਾ ਹੈ ਇਧਰੋਂ ਬੁਲਾਇਆ ਉਧਰ ਟਿਕਟ ਦੇ ਦਿੱਤੀ ਇਧਰੋਂ ਬੁਲਾਇਆ ਉਧਰ ਟਿਕਟ ਦੇ ਦਿੱਤੀ 6ਾਂ ਚੋਂ 5 ਟਿਕਟਾਂ ਬੀਜੇਪੀ ਨੇ ਭਗੋੜਿਆਂ ਨੂੰ ਦਿੱਤੀਆਂ ਹੋਈਆਂ ਨੇ ਸਰ ਤੁਹਾਡੇ ਨਾਲ ਜਦੋਂ ਗੱਠ ਜੋੜ ਸੀਗਾ ਫਿਰ ਵੀ ਦੋ ਟਿਕਟਾਂ ਤੁਹਾਨੂੰ ਲਈ ਆ ਜਾਂਦੀ ਸੀ ਇਸ ਵਾਰੀ ਕੀ ਕਹਿਣਾ ਚਾਹੁੰਦੇ ਸਾਨੂੰ ਜੇ ਤੁਹਾਡੇ ਨਾਲ ਗੱਠ ਜੋੜ ਸੀਗਾ ਦੇਖੋ ਮੈਂ ਕਹਿੰਦਾ ਬੀਜੇਪੀ ਖਾਤਾ ਕਨੀ ਖੋਲছে ਕੋ ਪੰਜਾਬ ਇੰਨੇ ਗੱਲਾਂ ਤਾਂ ਸਪੱਸ਼ਟ ਹੈ ਠੀਕ ਹੈ ਤੇ ਦੂਜਾ ਹੁਣ ਕਿਤਨੇ ਕਿਤੇ ਆਮ ਆਦੀ ਪਾਰਟੀ ਔਰ ਕਾਂਗਰਸ ਸਾਰੇ ਇੱਕ ਥਾਂ 'ਚ ਇਕੱਠੇ ਹੋਣਗੇ ਇਹ ਹੋਣਗੇ ਜੀ ਮਜਬੂਰੀ ਇਹਨਾਂ ਦੀ ਇਹਨਾਂ ਦਾ ਸਰਨਾ ਨਹੀਂ ਕਿ ਤੂੰ ਜਿਵੇਂ ਨਾ ਛੋਟੇ ਚੋਰ ਕੋ ਬੜਾ ਜੋਰ ਬੜੇ ਕੋ ਔਰ ਕੋ ਛੋਟਾ ਚੋਰ ਸਾਰੇ ਇਕੱਠੇ ਹੋਣਗੇ ਕਿਉਂਕਿ ਹੁਣ ਮੈਂ ਕੋਈ ਗੱਲ ਪੁੱਛਦਾ ਮਾਨ ਸਾਹਿਬ ਨੇ ਜਿਆਦਾ ਇੱਥੇ ਕਹਿੰਦੇ ਸੀਗੇ ਕਿ ਚੋਰ ਫੜਲੇ ਵੱਡੇ ਉਹਨਾਂ ਦੇ ਖਿਲਾਫ ਕੋਈ ਜ਼ਿਆਦਾ ਦਾ ਫੈਸਲਾ ਤਾਂ ਨਹੀਂ ਆਇਆ ਨਾ ਕਿਸੇ ਦਾ ਕੋਈ ਫੈਸਲਾ ਤਾਂ ਨਹੀਂ ਪੁਲਿਸ ਦੀ ਅਧਿਸ਼ੀ ਹੈ ਨਾ ਉਹਦੇ ਬਿase ਤੇ ਕਹਿੰਦੇ ਆ ਤੇ ਉੱਥੇ ਈਡੀ ਕਹਿ ਰਹੀ ਹੈ ਉੱਥੇ ਕਹਿੰਦੇ ਉਹ ਬੇਗੁਨਾ ਹੈਗੇ ਆ ਆਪ ਹੀ ਜੱਜ ਬਣ ਜਾਂਦੇ ਆ ਆਪ ਹੀ ਵਕੀਲ ਬਣ ਜਾਂਦੇ ਆ ਆਪ ਹੀ ਮੁਦਈ ਬਣ ਜਾਂਦੇ ਆ ਆਪ ਹੀ ਮੁਲਜ਼ਮ ਨੂੰ ਬਰੀ ਕਰ ਦਿੰਦੇ ਨੇ ਇਹ ਐਸੀ ਰਾਜਨੀਤੀ ਕਿਤੇ ਠੀਕ ਹੈ ਮੈਂ ਤਾਂ ਇੱਕ ਗੱਲ ਦਾ ਲੋਕ ਸਵਾਲ ਪੁੱਛਣ ਗਿਆ ਕਿ 9 ਦਫਾ ਕੇਜਰੀਵਾਲ ਸਾਹਿਬ ਨੇ ਸਭਨਾ ਤੋਂ ਬਚੇ ਕਿਉਂ ਬਸ ਇਹ ਕੋਈ ਗੁਨਾਹ ਨਹੀਂ ਸੀਗਾ ਤੇ ਫਿਰ ਬਚੇ ਕਿਉਂ ਬਸ ਇਸ ਗੱਲ ਦਾ ਜਵਾਬ ਦੇ ਦੇ ਤੇ ਹੁਣ ਮੈਨੂੰ ਬੜੇ ਹਾਸੇ ਹੀ ਹੋਣੀ ਗੱਲ ਲੱਗੀ ਕਹਿੰਦੇ ਸਜਨੇ ਸਿੰਘ ਦੀ ਜਮਾਤ ਹੋ ਗਈ ਸਾਡੀ ਜਿੱਤ ਹੋ ਗਈ ਜੇ ਅਸੀਂ ਕਹਿੰਦੇ ਆ ਕਿ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਕਰਨ ਲੱਗੇ ਹਾਈ ਕੋਰਟ ਨੇ ਲਿਖਤਾ ਕਿ ਝੂਠਾ ਕੇਸ ਆ ਇਹ ਤਾਂ ਨਹੀਂ ਲਿਖਿਆ ਈਡੀ ਨੇ ਕਿ ਝੂਠਾ ਕੇਸ ਆ ਇਹਦੇ ਤਾਂ ਈਡੀ ਨੇ ਕਿਹਾ ਮੈਨੂੰ ਇਤਰਾਜ਼ ਕੋਈ ਨਹੀਂ ਜੇ ਜ਼ਮਾਨਤ ਲੈ ਲਈ ਜਾਵੇ ਸਾਡੇ ਵਾਲੇ ਵਿਕਰਮ ਸਿੰਘ ਮਜੀਠੀਆ ਵਾਲੇ ਜੀ ਲਿਖਿਆ ਗਿਆ ਝੂਠਾ ਕੇਸ ਆ ਗਵਾਹ ਝੂਠੇ ਨੇ ਉੱਥੇ ਕਹਿੰਦੇ ਹਲੇ ਜ਼ਮਾਨਤੀ ਹੋਈ ਹੈ ਹਲੇ ਤਾਂ ਟ੍ਰਾਇਲ ਚੱਲਣੀ ਹੈ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਕਿ ਕਿਹੜੇ ਕਾਨੂੰਨ ਦੀ ਕਿਤਾਬ ਪੜ ਕੇ ਬਿਆਨ ਦਿੰਦੇ ਨੇ ਸਰ ਜਨਾ ਕਿ ਨੂੰ ਵੋਟ ਆਉਣ ਵਾਲੀਆਂ ਨੇ ਤੇ ਜਿਹੜੇ ਲੀਡਰ ਹੁੰਦੇ ਨੇ ਇੱਕ ਪਾਰਟੀ ਛੱਡ ਦੂਜੀ ਪਾਰਟੀ ਵਿੱਚ ਜਾਂਦੇ ਰਹਿੰਦੇ ਨੇ ਕੰਟੀਨਿਊਸ ਉਹ ਕਿਸੇ ਉਹ ਦਿਨ ਤੁਹਾਨੂੰ ਕਿਹਦਾ ਲੋਕਾਂ ਦਾ ਵਿਸ਼ਵਾਸ ਨਹੀਂ ਡੋਲਦਾ ਲੋਕ ਕੀ ਕਹਣਗੇ ਹੁਣ ਆਉਣਗੇ ਦੇਖੋ ਭਗੌੜੇ ਜਾਂਦੇ ਨੇ ਜਿਹੜੇ ਸਿਧਾਂਤਕ ਲੋਕ ਉਹ ਜੇ ਕਦੇ ਪਾਰਟੀ ਨਾਲ ਕੋਈ ਫਰਕ ਵੀ ਪੈ ਜਾ ਘਰ ਬੈਠ ਜਾਣਗੇ ਪਰ ਕਦੇ ਦੂਸਰੇ ਦੇ ਵੇੜੇ ਨਹੀਂ ਚੜਦੇ ਇਹ ਲੋਕਾਂ ਨਾਲ ਲੀਡਰ ਨੇ ਆਪਰਚੂਨਿਸਟ ਨੇ ਮੌਕਾ ਪ੍ਰਸਤ ਲੋਕ ਨੇ ਇਹਨਾਂ ਨੂੰ ਲੀਡਰ ਕਹਿਣਾ ਲੀਡਰ ਹੀ ਨਹੀਂ